ਫੁੱਲ ਸੁੱਕ ਗਏ ਬਾਗ ਦੇ ਤੇਰੇ, ਕਿੱਥੇ ਜਾ ਕੇ ਬਹਿ ਗਿਆ ਮਾਲੀਆ। ਸੁੱਕ ਗਏ ਬਾਗ ਦੇ ਤੇਰੇ, ਕਿੱਥੇ ਜਾ ਕੇ ਬਹਿ ਗਿਆ ਮਾਲੀਆ। ਸਾਧੂ ਸੰਸਾਰ ਤੇ ਬਹੁਤ ਨੇ, ਪਰ ਬਾਬਾ ਮਾਨ ਸਿੰਘ ਵਰਗਾ ਲੱਭਣਾ। ਦਾਸ ਨੇ ਤਕਰੀਬਨ ਇਕੱਤੀ ਸਾਲ ਉਹਨਾਂ ਦੇ ਚਰਨਾਂ 'ਚ ਰਹਿਣਾ ਕੀਤਾ, ਇਕੱਤੀ ਸਾਲ। ਇਸੇ ਸਥਾਨ 'ਤੇ ਇੱਕ ਵਾਰੀ ਸਾਨੂੰ ਬੁਲਾ ਲਿਆ ਉਹਨਾਂ ਨੇ। ਅਸੀਂ ਦੋਨੋਂ ਬੈਠੇ ਸੀ। ਮੈਨੂੰ ਕਹਿੰਦੇ, Sant ਜੀ ਤੁਹਾਨੂੰ ਕੋਈ ਗੱਲ ਦੱਸਾਂ? ਕਹਿੰਦੇ ਸਾਰੇ ਸਾਧੂ ਸਤਿਕਾਰਯੋਗ ਨੇ, ਜਿਹਦੇ ਬਾਣਾ ਪਾਇਆ, ਕਹਿੰਦੇ ਅਸੀਂ ਤਾਂ ਉਹਨੂੰ ਰੱਬ ਦਾ ਰੂਪ ਹੀ ਸਮਝਦੇ ਹਾਂ, ਪਰ ਕਹਿੰਦੇ ਮਿਲਣ ਨਾਲੋਂ ਅਸੀਂ ਪੜ੍ਹਦੇ ਬਹੁਤ ਆਉਣ ਵਾਲੇ ਨੂੰ। ਆਖੋ ਸਤਿਨਾਮ
ਸ੍ਰੀ
ਵਾਹਿਗੁਰੂ।
ਅੰਦਰੋਂ ਪੜ੍ਹਦੇ ਹਾਂ। ਉਹ ਮੈਨੂੰ ਆਖਣ ਲੱਗੇ ਵੀ ਸਾਰੇ ਸਾਧੂ ਆ ਕੇ ਸਾਡੇ ਨਾਲ ਪਲੰਘ 'ਤੇ ਬਹਿੰਦੇ ਨੇ, ਤੁਸੀਂ ਨਹੀਂ ਬੈਠਦੇ। ਮੈਂ ਕਿਹਾ ਜੀ ਮੇਰੇ 'ਚ ਸਮਰੱਥਾ ਨਹੀਂ, ਜਿੱਦਣ ਤੁਹਾਡੀ ਮੌਜ ਹੋਈ ਬਿਠਾ ਲਿਓ। ਬਸ ਕਹਿੰਦੇ ਆਹੀ ਬੰਦਗੀ ਵਾਲੀ ਗੱਲ ਹੈ ਕਿ ਤੁਹਾਡੇ 'ਚ ਨਿਮਰਤਾ ਹੈ ਕਿ ਮੈਂ ਬਰਾਬਰ ਨਹੀਂ ਬੈਠਣਾ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਉਸੇ ਦਿਨ ਮੈਨੂੰ ਆਖਣ ਲੱਗਿਆ, ਅੱਜ ਤੁਹਾਨੂੰ ਇੱਕ ਗੱਲ ਦੱਸਾਂ? ਮੈਂ ਕਿਹਾ ਜੀ ਦੱਸ ਦਿਓ। ਕਹਿੰਦੇ Sant ਬਾਬਾ ਮੋਹਨ ਸਿੰਘ ਜੀ ਦਾ ਬਚਨ ਨਾ ਕੋਈ ਟਾਲਿਓ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਕਹਿੰਦੇ ਸਾਡੀ ਕਰੀ ਨੂੰ ਉਹ ਟਾਲ ਦੇਣਗੇ, ਪਰ ਜੇ ਉਹਨਾਂ ਨੇ ਕੋਈ ਬਚਨ ਕਰ ਦਿੱਤਾ ਉਹ ਮੁੜਨਾ ਨਹੀਂ। ਕਹਿੰਦੇ ਸਾਧੂ ਘੂਰਦੇ ਹੁੰਦੇ ਨੇ, ਪਰ ਘੂਰਦੇ ਉਹਨੂੰ ਨੇ ਜਿਹਨੂੰ ਕੁਝ ਬਣਾਉਣਾ ਚਾਹੁੰਦੇ ਨੇ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਨਹੀਂ ਤਾਂ ਆਈ ਜਾਣ ਜਾਈ ਜਾਣ, ਕਿਸੇ ਨੂੰ ਕੁਝ ਨਹੀਂ ਕਹਿੰਦੇ। ਦਾਸ ਦੇ ਸਥਾਨ ਤੇ ਗਏ, ਉੱਥੇ ਬਚਨ ਕੀਤਾ ਇਹਨਾਂ ਨੇ। ਕਹਿੰਦੇ ਹਰਿਆਣੇ 'ਚ ਕਿਸੇ ਚੌਧਰੀ ਦੀ ਲੜਕੀ ਦੀ ਸ਼ਾਦੀ ਸੀ, ਟੈਂਟ ਲੱਗਿਆ ਹੋਇਆ, ਗਰਮੀ ਦਾ ਦਿਹਾੜਾ। ਕਹਿੰਦੇ ਸਾਨੂੰ ਵੀ ਬੁਲਾਇਆ, ਪੰਡਤ ਆ ਗਿਆ। ਚਾਰ ਫੇਰੇ ਹੋਏ ਸੀ, ਜ਼ੋਰ ਦੀ ਮੀਂਹ ਆ ਗਿਆ, ਹਨੇਰੀ ਆ ਗਈ, ਟੈਂਟ ਪੱਟਿਆ ਗਿਆ, ਪਾਣੀ ਆ ਗਿਆ, ਸਭ ਅੱਗ ਉੱਗ ਬੁਝ ਗਈ। ਕਹਿੰਦੇ ਪੰਡਤ ਜੀ ਕਹਿੰਦੇ ਉੱਠੋ ਭਾਈ, ਵਿਆਹ ਸੰਪੂਰਨ ਹੋ ਗਿਆ। ਕਹਿੰਦੇ ਘਰ ਦੇ ਕਹਿੰਦੇ ਪੰਡਤ ਜੀ ਸੱਤ ਫੇਰੇ ਹੁੰਦੇ ਨੇ, ਅਜੇ ਤਾਂ ਚਾਰੇ ਹੋਏ ਨੇ।
ਕਹਿੰਦੇ ਉਹ ਕਹਿੰਦਾ ਜੇ ਬਸਣਾ ਤਾਂ ਚਾਰ ਨਾਲ ਵੀ ਬਸ ਜਾਣਾ, ਨਹੀਂ ਸੱਤ ਨਾਲ ਵੀ ਨਹੀਂ ਬਸਣਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੇ ਕਿਤੇ ਕਿਸੇ ਦੇ ਹਿਰਦੇ 'ਚ ਕੋਈ ਗੱਲ ਪੈਣੀ ਆ ਤਾਂ ਉਹ ਇੱਕ ਮਿੰਟ 'ਚ ਹੀ ਵੀ ਪੈ ਜਾਣੀ ਹੈ, ਤੇ ਨਹੀਂ ਪੈਣੀ ਭਾਵੇਂ ਦੋ ਘੰਟੇ ਚਾਰ ਘੰਟੇ ਲਾ ਲਈਏ ਤਾਂ ਵੀ ਨਹੀਂ ਪੈਣੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੇ ਕੋਈ ਮਿਲ ਜਾਏ Guru ਦਾ ਬਖਸ਼ਿਆ, ਤੂੰ ਵੀ ਬਖਸ਼ਿਆ ਜਾਵੇਂਗਾ। ਜੇ ਕੋਈ ਮਿਲ ਜਾਏ ਰੱਬ ਦਾ ਬਖਸ਼ਿਆ, ਤੂੰ ਵੀ ਬਖਸ਼ਿਆ ਜਾਵੇਂਗਾ।
ਜੇ ਕੋਈ ਮਿਲ ਜੇ ਰੱਬ ਦਾ ਬਖਸ਼ਿਆ, ਤੂੰ ਵੀ ਬਖਸ਼ਿਆ ਜਾਵੇਂਗਾ। ਜੇ ਕੋਈ ਮਿਲ ਜੇ ਰੱਬ ਦਾ ਬਖਸ਼ਿਆ, ਤੂੰ ਵੀ ਬਖਸ਼ਿਆ ਜਾਵੇਂਗਾ।
ਉੱਠ ਫਰੀਦਾ ਸੁੱਤਿਆ ਦੁਨੀਆ ਦੇਖਣ ਜਾ, ਕੋਈ ਮਿਲ ਜਾਏ ਰੱਬ ਦਾ ਬਖਸ਼ਿਆ, ਤੂੰ ਵੀ ਬਖਸ਼ਿਆ ਜਾ। ਵਾਹਿਗੁਰੂ ਜੀ ਕਾ Khalsa, waheguru.
Khalsa Waheguru ji ਕੀ ਫਤਿਹ।